ਹੈਲੋ ਜੀ, ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਾਬਾ ਫਰੀਦ ਜੀ ਦਾ ਮੇਲਾ ਲੱਗ ਚੁੱਕਿਆ ਤੇ ਤਿਆਰੀ ਹੋ ਰਹੀ ਹੈ, ਝੂਲੇ ਵਗੈਰਾ ਸਭ ਕੱਸੇ ਜਾ ਰਹੇ ਆ। ਪਹਿਲਾਂ ਕੈਂਸਲ ਹੋ ਗਿਆ ਸੀਗਾ, ਲੱਗਣਾ ਸੀ ਦਾਣਾ ਮੰਡੀ 'ਚ, ਇਹ ਹੁਣ ਇੱਥੇ ਛੋਟਾ ਲੱਗੇਗਾ। ਇਹ ਦਸ ਦਿਨ ਚੱਲੇਗਾ ਪੂਰਾ। ਤੇ ਸਾਰੇ ਜਣੇ ਦੇਖਣ ਆਓ ਜੇ ਤੇ ਮੇਲੇ 'ਚ ਮਜ਼ੇ ਕਰੋ ਜੇ। ਅੱਜ ਤੁਹਾਨੂੰ ਦਿਖਾਉਣੇ ਅੱਗੇ ਅੱਗੇ ਵਿਊ ਸਾਰਾ, ਮਤਲਬ ਤਿਆਰੀ ਹੋ ਰਹੀ ਹੈ, ਤੁਹਾਨੂੰ ਸ਼ੁਰੂ ਸ਼ੁਰੂ ਤੋਂ ਲੈ ਕੇ ਐਂਡ ਤੱਕ ਵਿਖਾਵਾਂਗੇ। ਆ ਜਾਓ ਅੱਗੇ, ਅੱਗੇ ਆ ਜਾਓ। ਇੱਧਰ ਚੰਡੋਲਾਂ ਵਗੈਰਾ ਲੱਗਣੀਆਂ, ਝੂਲੇ ਸਾਰੇ ਮਤਲਬ ਹਲੇ ਤਾਂ ਕੱਸੀ ਜਾਂਦੇ ਆ। ਆ ਸਾਰੇ ਝੂਲੇ ਵਗੈਰਾ ਕੱਲ ਤੱਕ ਸਾਰੇ ਤਿਆਰ ਕਰ ਦੇਣਗੇ, ਰਾਤੇ ਰਾਤ ਕੱਲ ਸ਼ਾਮ ਤੱਕ ਪੂਰਾ ਵਧੀਆ ਤਿਆਰ ਕਰ ਦੇਣਗੇ। ਉਹ ਬੱਚਿਆਂ ਵਾਲੇ ਆ ਕਾਰਾਂ ਕੂਰਾਂ, ਛੋਟੇ ਬੱਚਿਆਂ ਨੇ ਮਤਲਬ ਝੂਲੇ ਲੈਣੇ ਹੁੰਦੇ ਆ। ਇੱਧਰ ਵੱਡਿਆਂ ਵਾਲੇ ਆ ਗਏ। ਹਾਂਜੀ, ਤਾਂ ਦੇਖੋ ਇੱਥੇ ਉਹ ਲੱਗੂਗਾ, ਕੀ ਕਹਿੰਦੇ ਹੁੰਦੇ ਆ ਹੈ ਇਹ, ਮਤਲਬ ਉਹ ਮੌਤ ਵਾਲਾ ਖੂਹ ਜਾਂ ਨਹੀਂ ਵਹਿੰਦੇ ਹੁੰਦੇ ਚੜ ਕੇ, ਇੱਥੇ ਟਿਕਟ ਉਹ ਕਰਨਗੇ, ਇੱਥੋਂ ਉੱਪਰ ਚੜਾ ਕੇ ਤੇ ਉਹ ਲਾਉਣਗੇ ਇੱਥੇ।
ਤੇ ਉਹ
ਤੇ ਉਹ ਚੰਡੋਲ, ਉਹ ਚੰਡੋਲ ਹੈ। ਤੇ ਉਹ ਹੈਗੇ ਆ ਬੱਚਿਆਂ ਵਾਲੇ ਬ੍ਰੇਕ ਡਾਂਸ ਜਾਂ ਨਹੀਂ ਜਿਹਨੂੰ ਕਹਿੰਦੇ ਹੁੰਦੇ, ਉਹ ਆ। ਆਹ ਕੀ ਆ? ਇਹ ਤਾਂ ਲੱਗੇ ਤੋਂ ਹੀ ਪਤਾ ਲੱਗੂਗਾ। ਕੁਛ ਕੁ ਚੀਜ਼ਾਂ ਦਾ ਤਾਂ ਮੈਨੂੰ ਵੀ ਨਹੀਂ ਪਤਾ ਵੀ ਕੀ ਆ, ਇਹ ਤਾਂ ਲੱਗੂਗਾ ਤਾਂ ਪਤਾ ਲੱਗਣਾ। ਆ ਜਾਓ ਅੱਗੇ, ਸਾਰਾ ਕੁਝ ਦਿਖਾ। ਹਾਂਜੀ, ਤੇ ਅੱਗੇ ਤੁਹਾਨੂੰ ਦਿਖਾਉਣੇ ਆ। ਵੈਸੇ ਆਪਾਂ ਮੇਲਾ ਵੇਖਿਆ ਲੱਗਿਆ, ਆਪਾਂ ਤਿਆਰੀ ਨਹੀਂ ਵੇਖਦੇ ਵੀ ਕਿਵੇਂ ਲਾਉਂਦੇ ਹੈਗੇ, ਕਿਵੇਂ ਝੂਲੇ ਕੱਸਦੇ ਆ, ਸਾਰਾ ਕੁਝ ਦਿਖਾਵਾਂਗੇ ਅੱਜ ਤੁਹਾਨੂੰ। ਵੀਡੀਓ ਨਾਲ ਬਣੇ ਰਹੋ ਜੀ। ਵੀਡੀਓ
ਜਿਵੇਂ ਵੀ ਲੱਗਦਾ ਪਿਆ ਸਾਨੂੰ ਵੀ ਫਰੀਦਕੋਟ ਦੇ ਵਿੱਚ ਦੁਬਾਰਾ ਮੇਲਾ ਸਟਾਰਟ ਹੋ ਚੁੱਕਿਆ ਹੈਗਾ। ਆਪਾਂ ਨੂੰ ਐਂ ਸੀਗਾ ਵੀ ਮੇਲਾ ਇੱਥੇ ਝੂਲੇ ਵਾਲਾ ਚੱਲਣਾ ਨਹੀਂਗਾ, ਤੇ ਮੇਲਾ ਆਪਣਾ ਲੱਗ ਚੁੱਕਿਆ ਹੈਗਾ। ਤੇ ਇਹ ਉੱਨੀ ਤਰੀਕ ਤੋਂ ਮੇਲਾ ਆਪਣਾ ਇੱਥੋਂ ਸਟਾਰਟ ਹੋ ਜਾਣਾ ਤੇ ਦਸ ਦਿਨ ਲੱਗੂਗਾ ਤੇ ਝੂਲੇ ਝਾਲੇ ਸਾਰੇ ਲੱਗਣੇ ਆ। ਤੇ ਆਪਦੇ ਬੱਚਿਆਂ ਬੁੱਚਿਆਂ ਨੂੰ ਲੈ ਕੇ ਤੇ ਉੱਨੀ ਤਰੀਕ ਤੋਂ ਸਟਾਰਟ ਹੋ ਜਾਣਾ ਇਹ, ਪਹੁੰਚੋ ਤੇ ਵੇਖੋ। ਚਾਰ ਚੁਫੇਰੇ ਮਾਹੌਲ ਤੁਹਾਨੂੰ ਦਿਖਾਈ ਦਿੱਤਾ ਤੇ ਸਾਰੇ ਕੱਸੀ ਜਾਂਦੇ ਆ। ਸਾਰਿਆਂ ਨੂੰ ਆ ਟੈਨਸ਼ਨ ਹੋਈ ਪਈ ਸੀ ਵੀ ਆ ਤੇ ਮੇਲਾ ਲੱਗਣਾ ਨਹੀਂਗਾ, ਤੇ ਬੱਚਿਆਂ ਨੂੰ ਲੈ ਕੇ ਉੱਨੀ ਤਰੀਕ ਨੂੰ ਪਹੁੰਚੋ ਆਪਦਾ ਤੇ ਵੇਖੋ ਮਾਹੌਲ ਸ਼ਾਲ। ਤੇ ਇੰਨਾ ਵੀ ਆਖਤੀ ਥੋੜਾ ਜਿਹਾ ਛੋਟਾ ਲੱਗਦਾ ਪਿਆ ਤੇ ਪਹਿਲਾਂ ਥੋੜਾ ਜਿਹਾ ਵੱਡਾ ਲੱਗਦਾ ਸੀਗਾ। ਅੱਗੇ ਫਿਰੋਜ਼ਪੁਰ ਰੋਡ ਤੇ ਦਾਣਾ ਮੰਡੀ 'ਚ ਵੱਡੀ 'ਚ ਲੱਗਦਾ ਸੀਗਾ, ਤੇ ਹੁਣ ਇਹ ਆਪਣਾ ਹੈਗਾ ਤਾਂ ਫਿਰੋਜ਼ਪੁਰ ਰੋਡ ਤੇ ਹੀ ਆ, ਪਰ ਹੈ ਛੋਟੇ, ਜਿੱਥੇ ਟਰੱਕ ਯੂਨੀਅਨ ਹੈਗੀ ਆ ਉੱਥੇ ਆ। ਤੇ ਬਾਕੀ ਸਾਰਾ ਕੁਝ ਕੱਸੀ ਜਾਂਦੇ, ਸਮਾਨ ਵਗੈਰਾ ਆਇਆ ਪਿਆ ਤੇ ਸਟਾਲਾਂ ਸਟੂਲਾਂ ਉਹੀ ਲੱਗਣਗੀਆਂ ਸਾਰੀਆਂ ਤੇ ਕੰਮ ਚੱਲੀ ਜਾਂਦਾ ਵਧੀਆ। ਤੇ ਪਹੁੰਚੋ ਘੁੰਮ ਘਮਾ ਕੇ। ਤੇ ਚੱਲ ਉਹਨਾਂ ਲਈ ਤਾਂ ਆਪਾਂ ਨੂੰ ਦੁੱਖ ਹੈਗਾ ਹੀ ਆ, ਪਰ ਬਾਬਾ ਫਰੀਦ ਦਾ ਮੇਲਾ ਵੀ ਸਾਲ ਬਾਅਦ ਤੁਹਾਨੂੰ ਪਤਾ ਹੁੰਦਾ ਹੀ ਆ। ਤੇ ਇੰਜੋਇਮੈਂਟ ਕਰੋ। ਬਾਏ, ਟਾਟਾ, ਸਤਿ ਸ਼੍ਰੀ ਅਕਾਲ।